ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਤੇ ਪੈਂਦੀ ਤਾਰਾ ਫੀਡ ਫੈਕਟਰੀ ਦੇ ਵਿੱਚ, ਜੋ ਕਿ ਅਮਰਗੜ੍ਹ ਹਲਕੇ ਦੇ MLA ਸਰਦਾਰ ਜਸਵੰਤ ਸਿੰਘ ਗੱਜਣ ਮਾਜਰਾ ਦੀ ਨਿੱਜੀ ਫੈਕਟਰੀ ਆ, ਜਿਸ ਦੇ ਵਿੱਚੋਂ ਕਿ ਹੜ੍ਹ ਪੀੜਤਾਂ ਵਾਸਤੇ ਸਪੈਸ਼ਲ ਜਿਹੜੀ ਪਸ਼ੂਆਂ ਦੀ ਫੀਡ ਭੇਜੀ ਜਾ ਰਹੀ ਆ। ਕਾਫੀ ਮਾਤਰਾ ਦੇ ਵਿੱਚ 10 ਤੋਂ 11 ਗੱਡੀਆਂ ਜਿਹੜੇ ਅੱਜ ਹਰੀ ਝੰਡੀ ਦੇ ਕੇ MLA ਜਸਵੰਤ ਸਿੰਘ ਗੱਜਣ ਮਾਜਰਾ ਵੱਲੋਂ ਹਲਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਭੇਜੀ ਜਾ ਰਹੀ। ਤੁਹਾਡੀ ਗੱਲ ਕਰਾਵਾਂਗੇ MLA ਸਰਦਾਰ ਜਸਵੰਤ ਸਿੰਘ ਗੱਜਣ।
ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਧਰਤੀ ਤੇ ਆਫਤ ਆਈ ਹੋਈ ਹੈ। ਅਸੀਂ ਘਰੇ ਬੈਠ ਕੇ ਤਮਾਸ਼ਾ ਨਹੀਂ ਦੇਖ ਸਕਦੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਣੀ ਵਿੱਤੀ ਤਾਕਤ ਦੇ ਨਾਲ ਤਨ ਮਨ ਨਾਲ ਜਿੰਨੀ ਵੀ ਧਨ ਸਹਾਇਤਾ ਕਰ ਸਕਦੇ ਕਰਨੀ ਚਾਹੀਦੀ ਹੈ। ਅੱਜ ਮੈਂ ਸਾਡੇ ਤਾਰਾ ਫੀਡ ਦੀ ਸਾਰੀ ਕੰਪਨੀ ਨੇ ਇੱਕ ਗੱਡੀ ਪਹਿਲਾਂ ਭੇਜੀ ਸੀ, 10 ਗੱਡੀਆਂ ਅਸੀਂ ਕੰਪਨੀ ਵੱਲੋਂ ਅੱਜ ਭੇਜ ਰਹੇ ਹਾਂ। ਇਹ ਗੱਡੀਆਂ ਸਾਡੀਆਂ ਡੇਰਾ ਬਾਬਾ ਨਾਨਕ ਸਰਦਾਰ ਗੁਰਦੀਪ ਸਿੰਘ MLA Randhawa ਜੀ ਕੋਲੇ ਜਾਣਗੀਆਂ। ਉਹਨਾਂ ਨੇ ਕਿਹਾ ਅਸੀਂ ਵੀ ਇਕੱਲੀ ਇਕੱਲੀ ਪੰਚਾਇਤ ਜਾਂ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਇਹ ਖਾਸ ਕਰਕੇ ਪਸ਼ੂਆਂ ਨੂੰ, ਕਿਉਂਕਿ ਬੰਦਿਆਂ ਦੇ ਲਈ ਖਾਣਾ ਬਣਾ ਕੇ ਲੈ ਕੇ ਜਾਣਾ ਸੌਖਾ, ਪਸ਼ੂਆਂ ਦੇ ਲਈ ਬਹੁਤ ਔਖਾ। ਜਿਹੜੀ ਕੈਟਲ ਫੀਡ ਆ, ਇਹ ਤਾਰਾ ਫੀਡ ਬਹੁਤ ਕਰੀਬ ਕਰੀਬ 26 ਸਾਲਾਂ ਤੋਂ ਸੇਵਾ ਕਰ ਰਹੀ ਹੈ।
ਇਹੀ ਖੇਤਰ ਦੇ ਵਿੱਚ ਸਾਰੇ ਪੰਜਾਬ 'ਚ ਕੀ, ਪੂਰੇ ਨਾਰਥ ਇੰਡੀਆ ਦੇ ਵਿੱਚ ਅਸੀਂ ਇਹੀ ਸੋਚਿਆ ਵੀ ਜੇ ਹੁਣ ਅਸੀਂ ਸੇਵਾ ਦੇ ਵਿੱਚ ਨਹੀਂ ਆਵਾਂਗੇ ਤੇ ਹੋਰ ਕੌਣ ਆਊਗਾ? ਮੈਂ ਦੂਜੀਆਂ ਜਿਹੜੇ ਸਾਡੇ ਵੀਰ, ਸਾਡੇ ਕੁਲੀਗ ਹੋਰ ਬਹੁਤ ਸਾਰੇ ਕੈਟਲ ਫੀਡ 'ਚ ਵੱਡੀਆਂ ਕੰਪਨੀਆਂ ਆਪਣੇ ਪੰਜਾਬ 'ਚ ਵਿੱਚ ਸਾਡੇ ਨਾਲ ਕੰਮ ਕਰਦੀਆਂ ਨੇ, ਉਹਨਾਂ ਦੇ MDਆਂ ਨੂੰ ਵੀ, ਚੇਅਰਮੈਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੀ ਵਿੱਤੀ ਸਾਧਨਾਂ ਨੂੰ ਦੇਖਦੇ ਹੋਏ ਜਿੰਨੀ ਹੋ ਸਕਦੀ ਆ, ਜਿਹੜੇ ਇਲਾਕੇ 'ਚ ਹੋ ਸਕਦੀ ਆ, ਵੀ ਉੱਥੇ ਤੁਸੀਂ DC ਸਾਹਿਬਾਨਾਂ ਨੂੰ ਜਾਂ MLA ਸਾਹਿਬਾਨਾਂ ਨੂੰ ਸਪੁਰਦ ਕਰੋ। ਸੜਕਾਂ 'ਤੇ ਬਹੁਤ ਵੀ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ, ਉਹ ਲੋਕ ਵੀ ਖੜ੍ਹ ਜਾਂਦੇ ਨੇ। ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਅਸਲੀ ਲੋੜਵੰਦ ਕੌਣ ਆ। ਜਿਹੜਾ ਹਲਕੇ ਦੇ ਨੁਮਾਇੰਦੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਲੋੜਵੰਦ ਕੌਣ ਆ।
ਇਹ ਲਗਾਤਾਰ ਜਾਰੀ ਰਹੂਗੀ ਇਹ ਸੇਵਾ ਜਿਹੜੀ?
ਹਾਂ, ਬਹੁਤ ਸਾਰੀਆਂ ਗੱਡੀਆਂ ਨੇ ਜਿਹੜੀਆਂ ਸਾਡੇ ਹਲਕੇ ਦੇ ਵਿੱਚੋਂ, ਚਾਰ ਗੱਡੀਆਂ ਮੈਂ ਹੁਣੇ ਅਹਿਮਦਗੜ੍ਹ ਦੇ ਵਿੱਚ ਨੇ, ਉੱਥੇ ਵੀ ਝੰਡੀ ਦੇਣ ਚੱਲਿਆ, ਤੇ ਚਾਰ ਗੱਡੀਆਂ ਸਾਡੀਆਂ ਅਮਰਗੜ੍ਹ ਭਰੀਆਂ ਖੜ੍ਹੀਆਂ ਨੇ। ਅੱਜ ਸਵੇਰ ਦੀ ਵਰਖਾ ਦੀ, ਨਹੀਂ ਤਾਂ ਅਸੀਂ ਸਾਰੀਆਂ ਇਕੱਠੀਆਂ ਕਰਨੀਆਂ ਸੀਗੀਆਂ, ਉਹ ਵੀ ਹੋ ਰਹੀਆਂ ਨੇ। ਤੇ ਬਹੁਤ ਸਾਰੀਆਂ ਗੱਡੀਆਂ ਨੇ ਜਿਹੜੀਆਂ ਬਾਅਦ ਦੇ ਵਿੱਚ ਵੀ ਸਾਡੇ ਮੁੰਡੇ ਇਕੱਠੇ ਕਰ ਰਹੇ ਨੇ ਪਿੰਡਾਂ ਦੇ ਵਿੱਚੋਂ, ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚ ਸਰਧਾ ਮੁਤਾਬਕ ਦਾਨ ਪੁੰਨ ਲੈ ਕੇ ਗੱਡੀਆਂ ਤਿਆਰ ਕਰ ਰਹੇ ਨੇ। ਹੁਣ ਮੈਂ ਵੈਸੇ ਵੀ ਸਾਰੇ ਸੰਗਤ ਨੂੰ ਇਹ ਅਪੀਲ ਕਰਦਾ ਵੀ ਜੇ ਉੱਥੇ ਜਦੋਂ ਵੀ ਅਸੀਂ ਹੁਣ ਜਾਇਆ ਜਾਂ ਬਹੁਤ ਸਾਰੇ ਸਾਨੂੰ ਉੱਥੋਂ ਪ੍ਰਸ਼ਾਸਨ ਵੱਲੋਂ ਬੇਨਤੀਆਂ ਆ ਰਹੀਆਂ ਨੇ ਵੀ ਪਸ਼ੂਆਂ ਦੀ ਸੰਭਾਲ ਦੇ ਲਈ ਸਾਨੂੰ ਕੈਟਲ ਫੀਡ ਜਾਂ ਪਸ਼ੂਆਂ ਦਾ ਇੱਕ ਅੱਜ ਕੱਲ੍ਹ ਅਚਾਰ ਚੱਲਦਾ, ਉਹਦੀ ਜ਼ਰੂਰਤ ਆ। ਤੇ ਅਸੀਂ ਪਹਿਲਾਂ ਬਹੁਤ ਸਾਰਾ ਸਾਡਾ ਸਮਾਨ ਆ, ਮੁੰਡਿਆਂ ਨੇ ਸੀਧਾ ਵੀ ਇਕੱਠਾ ਕਰਿਆ, ਤੇ ਉਸ ਤੋਂ ਬਾਅਦ ਹੁਣ ਅਸੀਂ ਨਵੀਆਂ ਜਿਹੜਾ ਭੇਜਣੀਆਂ ਨੇ ਗੱਡੀਆਂ, ਉਹਨਾਂ 'ਚ ਸੀਧਾ ਬੰਦ ਕਰ ਦਿੱਤਾ ਤੇ ਸਿਰਫ ਅਤੇ ਕੈਟਲ ਫੀਡ ਹੀ ਅਸੀਂ ਸਵੀਕਾਰ ਕਰਦੇ ਹਾਂ। ਵੀ ਸਾਨੂੰ ਕਿਸੇ ਵੀ ਕੰਪਨੀ ਦੀ ਕੋਈ ਵੀ ਆਪਦੇ ਪਿੰਡੋਂ ਜਿਹੜੀ ਵੀ ਦੁਕਾਨ ਹੈਗੀ, ਆਪਣੀ ਕੈਟਲ ਫੀਡ ਦਾ ਇੱਕ ਥੈਲਾ, ਦੋ ਥੈਲੇ, ਅੱਧਾ ਥੈਲਾ, ਜਿੰਨੇ ਦੋ ਜਣੇ ਰਲ ਕੇ ਜਿੰਨੀ ਤੁਸੀਂ ਸੇਵਾ ਕਰਦੇ ਹੋ, ਆਪਦੇ ਪਿੰਡ 'ਚ ਇਕੱਠੀ ਕਰੋ ਤੇ ਭੇਜਣ ਦੀ ਜ਼ਿੰਮੇਵਾਰੀ ਅਸੀਂ ਚੱਕਾਂਗੇ। ਤੇ ਕਿਸੇ ਵੀ ਬੰਦੇ ਨੂੰ ਇਹ ਨਹੀਂ ਹੋਊਗਾ ਵੀ ਕਿਤੇ ਮਿਸਯੂਜ ਹੋ ਜਾਵੇ, ਬਿਲਕੁਲ ਪ੍ਰੋਪਰ ਉਹਨਾਂ ਲੋਕਾਂ ਤੱਕ ਜਾਊ ਜਿਹੜੇ ਲੋਕ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਆ, ਜਿਨ੍ਹਾਂ ਨੇ ਇਸ ਹੜ੍ਹ ਦੇ ਪ੍ਰਭਾਵਿਤ ਏਰੀਏ 'ਚ ਸਾਰੀ ਮਸ਼ੀਨਰੀ, ਸਾਰੇ MLA ਸਾਹਿਬ ਨੇ, ਸਾਰੀ ਆਮ ਆਦਮੀ ਪਾਰਟੀ ਲਾਈ ਹੋਈ ਆ, ਇਹਦੀ ਪੂਰੇ ਤਨ ਮਨ ਧਨ ਦੇ ਨਾਲ ਪੂਰੇ ਦਿਲੋਂ ਸਪੋਰਟ ਕਰ ਰਹੀ ਆ। ਤੇ ਲੋਕਾਂ ਨੂੰ ਇਕੱਲੀ ਇਹ ਨਹੀਂ ਹੁੰਦੀ, ਲੋਕਾਂ ਨੂੰ ਮਨੋਬਲ ਉੱਚਾ ਚੱਕਣ ਲਈ ਵੀ ਸਾਡੇ ਜਿਹੜੇ ਚਾਹੇ ਕਿਸੇ ਹੋਰ ਪਾਰਟੀਆਂ ਦੇ ਵੀ ਹੁਣ ਲੀਡਰਾਂ ਦੀ ਲੋੜ ਹੁੰਦੀ ਆ। ਸਾਰੇ ਲੀਡਰ ਜਦੋਂ ਕਿਸੇ ਦੁੱਖ ਦੇ ਵਿੱਚ ਜਾ ਕੇ ਲੋਕਾਂ ਨਾਲ ਹਮਦਰਦੀ ਪ੍ਰਗਟ ਕਰਦੇ ਨੇ ਤਾਂ ਲੋਕਾਂ ਨੂੰ ਇੱਕ ਆਸਰਾ ਮਿਲਦਾ। ਇਹ ਸਾਡੇ ਪੰਜਾਬ ਦੀ ਵੀ ਹੈ, ਕਿਉਂਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹਾਂ। ਸਰਬ ਸਾਂਝੀ ਬਾਣੀ ਦਾ ਉਹਨਾਂ ਦਾ ਸੰਦੇਸ਼ ਆ, ਜਿਹੜਾ ਜਾਤ ਪਾਤ ਖਿੱਤਿਆਂ ਤੋਂ ਉੱਪਰ ਉੱਠ ਕੇ ਗੁਰਬਾਣੀ ਸਾਨੂੰ ਦਿਨ ਰਾਤ ਆਖਦੀ ਆ। ਅਸੀਂ ਉਹਨਾਂ ਦੇ ਸੰਦੇਸ਼ ਦੀ, ਉਸੇ ਬਾਬੇ ਨਾਨਕ ਦੇ ਸੰਦੇਸ਼ ਦੇ ਨਾਲ ਹੀ ਇਹ ਸੇਵਾ ਕਰਦੇ ਹਾਂ।
MLA ਸਾਹਿਬ, ਪੰਜਾਬ
ਤੁਸੀਂ ਇੱਦਾਂ ਨਾ ਸੋਚੋ ਇਹ ਬਲ, ਇਹ ਤਾਕਤ ਤਾਂ ਕਿਹਨੂੰ ਮਿਲੀ ਹੈ? ਗੁਰੂ ਗੋਬਿੰਦ ਤੇ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ ਨੂੰ ਮਿਲੀ ਹੈ। ਤੇ ਜਿਹੜੇ ਪੁੱਤਰ ਵਸਦੇ ਵੀ ਕਿੱਥੇ ਨੇ? ਪੰਜਾਬ 'ਚ ਹੀ ਵਸਦੇ ਨੇ ਨਾ ਉਹਨਾਂ ਦੇ।
ਨਹੀਂ, ਪਾਣੀ ਤੇ ਤਾਂ ਕਹਿੰਦੇ ਆ ਸਾਡਾ ਹੱਕ ਹੈ।
ਤੇ ਦੇਖੋ, ਇਹ ਪੋਲੀਟੀਕਲ ਉਹਨਾਂ ਦੀਆਂ ਆਪਦੀਆਂ ਮਜਬੂਰੀਆਂ ਨੇ ਤੇ ਉਹ ਜੇ ਹੁਣ ਕੇਂਦਰ ਸਾਡੇ ਨਾਲ ਧੱਕਾ ਕਰਦੇ, ਪਰ ਅਸੀਂ ਜ਼ੁਲਮ ਸਹਿ ਕੇ ਲੋਕਾਂ ਦੀ ਸੇਵਾ ਕਰਦੇ ਹਾਂ। ਸਾਡਾ ਮਕਸਦ ਇਹ ਨਹੀਂ ਹੈਗਾ ਵੀ ਅਸੀਂ ਜੋ ਸਟੇਟ ਸਾਡੀ ਕਰਦੇ ਅਸੀਂ ਨਹੀਂ ਕਰਦੇ। ਅਸੀਂ ਨਾ ਗੁਰੂ ਨਾਨਕ ਦਾ ਹੁਕਮ ਮੰਨਣਾ। ਜੇ ਉਹਨੇ ਸਾਨੂੰ ਕਹਿਤਾ ਬਾਹਰਲੇ ਦੇਸ਼ ਕਿਤੇ ਕਰਨਾ ਸੀ ਤਾਂ ਉੱਥੇ ਵੀ ਵਗ ਜਾਂਗੇ। ਅਸੀਂ ਤਾਂ ਗੁਰੂ ਨਾਨਕ ਦਾ ਸੰਦੇਸ਼ ਮੰਨ ਕੇ ਚੱਲਦੇ ਹਾਂ। ਸਾਡੇ ਨਾਲ ਕਿਸੇ ਦੇਸ਼ ਵਿਦੇਸ਼, ਕਿਸੇ ਸਟੇਟ ਦਾ ਕੋਈ ਕੰਪੀਟੀਸ਼ਨ ਨਹੀਂ।